ਉਹ ਜੋਤੀ ਮਲੋਤਰਾ ਵਾਲੇ ਇਨਸੀਡੈਂਟ ਤੋਂ ਬਾਅਦ ਇਹ ਫੇਰ ਇੱਕ ਹੋਰ ਘਟਨਾ ਕਹਿੰਦੇ ਕਿ ਇੱਕ ਯੂਟਿਊਬਰ ਹੈ ਜਸਵੀਰ ਸਿੰਘ ਉਹਨੂੰ ਫੇਰ ਗ੍ਰਿਫਤਾਰ ਕਰ ਲਿਆ ਤੇ ਇੱਕ ਦਿਨ ਤੁਸੀਂ ਗੱਲ ਕੀਤੀ ਸੀ ਗੱਲਾਂ ਚ ਇਤੇ ਆ ਜਾਂਦੀਆਂ ਤੁਸੀਂ ਕਿਹਾ ਸੀ ਕਿ ਜਿਹੜੇ ਡਿਲੀਟ ਕਰ ਰਹੇ ਹੈ ਨਾ ਆਪ ਦਾ YouTube ਚੈਨਲ ਸੋ ਜਿਹੜਾ ਮਟੀਰੀਅਲ ਹੈ ਉਹਨਾਂ ਤੇ ਜ਼ਿਆਦਾ ਅੱਖ ਹੋ ਜਾਣੀ ਹੈ ਉਹੀ ਗੱਲ ਹੋਈ ਇਹਨੇ ਵੀ ਕਹਿੰਦੇ ਕੋਈ ਜਿਹੜਾ ਕੋਈ ਕੰਟੈਂਟ ਵਗੈਰਾ ਪਾਇਆ ਹੋਇਸੇ ਡਿਲੀਟ ਕੀਤਾ ਉਹਦੇ ਕਰਕੇ ਵੀ ਰਿਟਾਰਟ ਆ ਗਿਆ ਮੈਂ ਤੁਹਾਨੂੰ ਇੱਕ ਗੱਲ ਹੋਰ ਕਹੀ ਸੀ ਕਿ ਲਿਸਟ ਹੈ ਬਹੁਤ ਸਾਰੇ ਬੰਦਿਆਂ ਦੀ ਇਵਨ ਥੈਟ ਕਿ ਮੇਰਾ ਨੰਬਰ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਉਹ ਸ਼ਾਇਦ ਉਹ ਵੀ ਕਿਤੇ ਨਾ ਕਿਤੇ ਸ਼ਾਨਣੇ ਤੋਂ ਲੰਘਾਇਆ ਇਹਨਾਂ ਨੇ ਠੀਕ ਹੈ ਨਾ ਸਾਹਿਬ ਤਾਂ ਮਤਲਬ ਇਹ ਆ ਕਿ ਮੇਰਾ ਜਿਹੜਾ ਅੰਦਾਜ਼ਾ ਸੀਗਾ ਜਾਂ ਕਹਿ ਲਓ ਕਿ ਮੇਰਾ ਜਿਹੜਾ ਦਿਮਾਗ ਕਹਿੰਦਾ ਸੀਗਾ ਕਿ ਸ਼ਾਇਦ ਲਿਸਟ ਇਹਨਾਂ ਨੇ ਤਿਆਰ ਕੀਤੀ ਹੋਗੀ ਤਾਂ ਉਸ ਲਿਸਟ ਦੇ ਪਿੱਛੇ ਮੈਨੂੰ ਜੋ ਸਮਝ ਆ ਰਿਹਾ ਸੀਗਾ ਜਾਂ ਅਸੀਂ ਆਪਸ ਦੇ ਵਿੱਚ ਕੁਝ ਸਾਥੀ ਡਿਸਕਸ਼ਨ ਕਰਕੇ ਨਿਚੋਰ ਕੱਢ ਰਿਹਾ ਹਾਂ ਮੈਂ ਉਹਦੇ ਤੇ ਆਖਰ ਤੇ ਆਵਾਂਗਾ ਜੀ ਦੇਖੋ ਪਹਿਲੀ ਗੱਲ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ ਕਿ ਆ ਮਾਨ ਸਾਹਿਬ ਵੀ ਹੁਣੇ ਥੋੜਾ ਸਮਾਂ ਪਹਿਲਾਂ ਬੋਲ ਕੇ ਹਟੇ ਨਹੀਂ ਦੇਤੇ ਮੈਂ ਮਾਨ ਸਾਹਿਬ ਦੀ ਟਿੱਪਣੀ ਤੋਂ ਸ਼ੁਰੂਆਤ ਕਰਾਂਗਾ ਆਪਣੀ ਗੱਲ ਦੀ ਜੀ ਮਾਨ ਸਾਹਿਬ ਕਹਿੰਦੇ ਨੇ ਕਿ ਕਈ ਵਾਰ ਲਾਲਚ 'ਚ ਬੰਦਾ ਆ ਕੇ ਤੇ ਕੰਮ ਕਰ ਬਿੰਦਾ ਹੁਣ ਇੱਥੇ ਆ ਜਾਓ ਜਰਾ ਸਾਰੇ ਜਾਣੇ ਜਦੋਂ ਤੁਸੀਂ ਇਸ ਪ੍ਰੋਗਰਾਮ ਦਿਖਾਤ ਮੇ ਤੋਂ ਬਾਦ ਬੇਲੇ ਹੋ ਗਏ ਹੂੰ ਉਸ ਬੰਦੇ ਦੇ YouTube ਚੈਨਲ ਤੇ ਜਾ ਕੇ ਸਬਸਕ੍ਰਾਈਬਰ ਦੇਖੋ ਕਿੰਨੇ ਆ ਜੀ ਉਹਦੇ ਸਬਸਕ੍ਰਾਈਬਰ ਜੇ ਮੈਂ ਗਲਤ ਨਹੀਂ ਹਾਂ ਤਾਂ ਮੇਰੇ ਖਿਆਲ ਦੇ ਨਾਲ 1.1 ਮਿਲੀਅਨ ਹੈ ਜੀ ਜੀ ਠੀਕ ਹੈ 1 ਮਿਲੀਅਨ 1 ਮਿਲੀਅਨ 1 ਮਿਲੀਅਨ ਛੋਗੇ 10 ਲੱਖ ਹੂੰ 1.1 ਦਾ ਮਤਲਬ 11 ਲੱਖ 11 ਲੱਖ ਸਰ ਜਿਸ ਬੰਦੇ ਕੋਲ 11 ਲੱਖ ਸਬਸਕ੍ਰਾਈਬਰ ਹੈ ਨਾ YouTube ਦਾ ਸਮਝ ਲਓ 50 ਕਿੱਲਾਂ ਦਾ ਮਾਲਕ ਆ ਹੂੰ 50 ਕਿੱਲਾਂ ਦਾ ਮਾਲਕ ਹੈ ਜਿਹ ਹਫਤੇ ਚ 2 ਵੀਡੀਓ ਵੀ ਪਾ ਦੇਵੇ ਜੀ ਠੀਕ ਹੈ ਨਾ ਜਿਉਂਦਾ ਕੰਟੈਂਟ ਚੱਲਦਾ ਔਰ ਇਸ ਬੰਦੇ ਦਾ ਕੰਟੈਂਟ ਚੱਲਦਾ ਸੀਗਾ ਹੂੰ ਮੈਂ ਕੁਝ ਵੀਡੀਓ ਥੋੜਾ ਸਮਾਂ ਪਹਿਲਾਂ ਦੇਖੀਆਂ ਵੀ ਇਹਦੀਆਂ ਰੈਸਪੀ ਵਗੈਰਾ ਵੀ ਦੱਸਦਾ ਹੁੰਦਾ ਸੀਗਾ ਜੀ ਸ਼ਾਇਦ ਮੋਟਰ ਤੇ ਇਹਨੇ ਬਣਾਇਆ ਸੀ ਜਿਗੜ ਹੁਣ ਗੱਲ ਜਿਹੜੀ ਆ ਸਾਬ ਉਹ ਇਹ ਆ ਕਿ ਜਿਹੜੇ ਬੰਦੇ ਇਸ ਤਰ੍ਹਾਂ ਦੀ ਕਮਾਈ ਕਰਦੇ ਆ ਹੂੰ ਸੁੱਕੀ ਕਮਾਈ ਆਉਂਦੀ ਆ ਕੰਟੈਂਟ ਠੀਕ ਆ ਮਿਹਨਤ ਲੱਗਦੀ ਆ ਇਹਦੇ ਕੋਈ ਸ਼ੱਕ ਨਹੀਂ ਆ ਜੀ ਬੇਸ਼ੱਕ ਹੂੰ ਸਮਾਂ ਇਨਵੈਸਟ ਕਰਨਾ ਪੈਂਦਾ ਪਰ ਰਿਟਰਨ ਹੈ ਇਹਦੇ 'ਚ ਕੋਈ ਸ਼ੱਕ ਨਹੀਂ ਤਾਂ ਉਹਨੂੰ ਫਿਰ ਲਾਲਚ ਘੱਡਾ ਦਿੱਤਾ ਗਿਆ ਹੋਵੇਗਾ ਪਹਿਲੀ ਗੱਲ ਇਹ ਆ ਹੂੰ ਪਹਿਲਾ ਸਵਾਲ ਤੇ ਇਹ ਆ ਨਾ ਮਾਨ ਸਾਹਿਬ ਦੀ ਟਿੱਪਣੀ ਤੇ ਹੂੰ ਕਿ ਜਿਸ ਬੰਦੇ ਦਾ ਮਨ ਲੋ ਸਾਡਾ ਇੱਕ ਤੁਸੀਂ ਆਈ ਵਰਲਡ ਦੇ ਇੱਕ ਐਗਜ਼ਾਮਪਲ ਲੈ ਲਓ ਜੀ ਸਾਡੇ ਕੋਲ ਆਡੀਅנס ਕੋਈ ਇਹ ਦੋ ਚੌਥਾ ਹਿੱਸਾ ਵੀ ਨਹੀਂ ਹੈ ਹਮ ਠੀਕ ਹੈ ਨਾ ਜੀ ਜੀ ਪਰ ਫਿਰ ਵੀ ਅਸੀਂ ਆਪਦੀ ਰੋਜੀ ਰੋਟੀ ਚਲਾਉਨੇ ਆ ਨਾ ਕਿੰਨੇ ਘਰ ਆ ਬਿਲਕੁਲ ਚਲੋ ਥੋੜਾ ਘਾਟਾ ਵਾਧਾ ਹੋ ਜਾਂਦਾ ਹੈ ਹਮ ਹਾਂ ਚਲਾਉਨੇ ਆ ਨਾ ਜੀ ਚੱਲ ਰਿਹਾ ਤੁਸੀਂ ਸਾਡੇ ਵੱਲ ਦੇਖ ਲਓ ਹਮ ਚੌਥਾ ਹਿੱਸਾ ਵੀ ਨਹੀਂ ਸਾਡੀ ਆਡੀਅנס 1.1 ਮਿਲੀਅਨ ਦੇ ਆਪਾਂ ਜੇ ਲੈ ਲਈਏ ਅਨੁਪਾਤ ਹਮ ਠੀਕ ਹੈ ਤੇ ਜਿਹੜਾ ਬੰਦਾ 1.1 ਮਿਲੀਅਨ ਸਬਸਕ੍ਰਾਈਬਰ ਰੱਖੀ ਬੈਠਾ ਹੈ ਯਾਰ ਜੀ ਕੁਝ ਸਾਲਾਂ ਚ ਹੀ ਮੈਨੂੰ ਲੱਗਦਾ ਕੁਝ ਮਹੀਨਿਆਂ ਚ ਉਹ ਬੰਦੇ ਨੇ ਚੜ੍ਹਾਈ ਕੀਤੀ ਆ ਤਾਂ ਫਿਰ ਲਾਲਚ ਨੂੰ ਕਾਦਾ ਹੋਏਗਾ ਜਾਂ ਫਿਰ ਲਾਲਚ ਹੀ ਏਡਾ ਵੱਡਾ ਬਿਲਕੁਲ ਇਹ ਬਹੁਤ ਵੱਡਾ ਇੱਕ ਤੇ ਵਾਜਬ ਸਵਾਲ ਹੈ ਦੂਜੀ ਗੱਲ ਸਰ ਇੱਕ ਚੀਜ਼ ਨੂੰ ਸਮਝੋ ਤਕਨੀਕੀ ਤੌਰ ਤੇ ਕਿ ਗ੍ਰਿਫਤਾਰੀਆਂ ਕਿਵੇਂ ਹੁੰਦੀਆਂ ਨੇ ਸਰ ਇਹ ਜਿਵੇਂ ਹੁਣ ਇਹਨਾਂ ਨੇ ਕੀਤਾ ਸਪੈਸ਼ਲ ਸੈੱਲ ਵਾਲਿਆਂ ਨੇ ਗ੍ਰਿਫਤਾਰੀ ਕੀਤੀ ਹੈ ਹੂੰ ਸੁਖਮ ਸਾਹਿਬ ਇੱਕ ਹੀ ਹੁੰਦਾ ਹੈ ਕਿ ਜਿਹੜੀ ਸਾਡੀ ਇੰਟੈਲੀਜੈਂਸੀ ਹੈ ਇੰਟੈਲੀਜੈਂਸੀ ਦੇ ਵਿੱਚ ਇਕੱਲਾ RAW ਨਹੀਂ ਹੁੰਦਾ ਆਈਬੀ ਨਹੀਂ ਹੁੰਦੀ ਹੂੰ ਮਿਲਟਰੀ ਦੀ ਆਪਣੀ ਇੰਟੈਲੀਜੈਂਸੀ ਹੁੰਦੀ ਆ ਬਹੁਤ ਵੱਡੇ ਪੱਧਰ ਤੇ ਲੇਅਰਸ ਹੁੰਦੀਆਂ ਨੇ ਹੂੰ ਹੂੰ ਸਾਨੂੰ RAW ਮਤਲਬ ਕਿ RAW ਦਾ ਹੀ ਪਤਾ ਹੈ ਜੀ ਸਾਡੀ ਏਜੰਸੀ RAW ਹੈ ਆਈਬੀ ਹੈ ਬਤੁਬਤ ਸਰ ਇਸ ਤਰ੍ਹਾਂ ਦੀਆਂ ਕਈ ਏਜੰਸੀਆਂ ਨੇ ਇੰਡੀਆ 'ਚ ਹੂੰ ਜੇ ਮੈਂ ਤੁਹਾਨੂੰ ਅੰਦਾਜ਼ਨ ਦੱਸਾਂ ਤੇ ਲਗਭਗੋ ਅੱਧਾ ਦਰਜਣ ਤੋਂ ਵੀ ਟੱਪ ਜਾਣਗੇ ਕੀ ਬਾਤ ਠੀਕ ਹੈ ਜੀ ਨਾਮ 2000ਾਂ ਦੇ ਜ਼ਿਆਦਾ ਪਤਾ ਹੁੰਦੇ ਨੇ ਬਿਲਕੁਲ ਅੱਛਾ ਉਹਨਾਂ ਦੀ ਇਨਪੁਟ ਹੁੰਦੀ ਹੈ ਸਟੇਟ ਪੁਲਿਸ ਨੂੰ ਹੂੰ ਉਹ ਇੰਟਰਸੈਪਟ ਕਰਦੇ ਆ ਜਾਂ ਡਾਟਾ ਵੇਖਦੇ ਆ ਜਾਂ ਕੁਝ ਵੀ ਆ ਜੀ ਤਾਂ ਉਹ ਮਤਲਬ ਕਿ ਰਿਪੋਰਟ ਕਰਦੇ ਆ ਲੋਕਲ ਪੁਲਿਸ ਨੂੰ ਲੋਕਲ ਪੁਲਿਸ ਮਕਦਮਾ ਦਰਜ ਕਰਕੇ ਉਹਨਾਂ ਨੂੰ ਚੱਕਦੀ ਆ ਜਿਵੇਂ ਇਸ ਮਾਮਲੇ ਚ ਹੋਇਆ ਹੂੰ ਅੱਜ ਮਾਨ ਸਾਹਿਬ ਨੇ ਇਸ ਗੱਲ ਦਾ ਇਨਕਸ਼ਾਫ ਕੀਤਾ ਨਹੀਂ ਤਾਂ ਮੁੱਖ ਮੰਤਰੀ ਆਮ ਤੌਰ ਤੇ ਜਾਣਕਾਰੀ ਨਹੀਂ ਦਿੰਦੇ ਮਾਨ ਸਾਹਿਬ ਇਸ ਗੱਲ ਨੂੰ ਇਸ ਗੱਲ ਇਸ ਨੂੰ ਸਿੱਧੇ ਵਧਰੇ ਇਸ ਗੱਲ ਨੂੰ ਨਾ ਕਿ ਉਹ ਦੱਸ ਰਹੇ ਸੀਗੇ ਕਿ ਸਾਨੂੰ ਉੱਤੋਂ ਇਨਪੁਟ ਮਿਲੀ ਜੀ ਤਾਂ ਇਨਪੁਟ ਦਾ ਮਤਲਬ ਕੀ ਹੋਇਆ ਉਹ ਮੈਂ ਤੁਹਾਨੂੰ ਸਾਦੇ ਟੰਗ ਨਾਲ ਦੱਸਣ ਦਾ ਯਤਨ ਕਰ ਰਿਹਾ ਕਿ ਭਾਈ ਉੱਤੋਂ ਇੰਟੈਲੀਜੈਂਸ ਕਹਿੰਦੀ ਹੈ ਕਿ ਆਹ ਬੰਦਾ ਚੱਕ ਲਓ ਤੇ ਇਹ ਬੰਦਾ ਚੱਕ ਲੈਂਦੇ ਆ ਜੀ ਹੁਣ ਵੱਡਾ ਸਵਾਲ ਇਹ ਪੈਦਾ ਹੁੰਦਾ ਕਿ ਦੇਖੋ ਜਿਵੇਂ ਹੁਣ ਆਪਾਂ ਕੀ ਪੜਦੇ ਹਾਂ ਆਪਣੇ ਕੋਲ ਮੀਡੀਆ ਰਿਪੋਰਟਾਂ ਆ ਆਫੀਸ਼ੀਅਲੀ ਤੇ ਪੁਲਿਸ ਨੇ ਕੋਈ ਇਹਦੇ ਬਾਬਤ ਗ੍ਰਿਫਤਾਰੀ ਦੀ ਸੂਚਨਾ ਦਿੱਤੀ ਹੈ ਯਾਦਵ ਸਾਹਿਬ ਨੇ ਜੀ ਤਾਂ ਉਹਨਾਂ ਨੇ ਕੋਈ ਹਾਲੇ ਤੱਕ ਆਪਣੇ ਕੋਲ ਇਨਵੈਸਟੀਗੇਸ਼ਨ ਦਾ ਤੱਤ ਤੇ ਨਹੀਂ ਨਾ ਰੱਖਿਆ ਹਮ ਕਿ ਇਨਵੈਸਟੀਗੇਸ਼ਨ ਦੇ ਦੌਰਾਨ ਉਹਨਾਂ ਨੇ ਕਿਸ ਤਰ੍ਹਾਂ ਦਾ ਡਾਟਾ ਉਹਦਾ ਰਿਕਵਰ ਕੀਤਾ ਜੀ ਕਿਸ ਤਰ੍ਹਾਂ ਦਾ ਜੋ ਵੀ ਮਤਲਬ ਕਿ ਕਲਾਸੀਫਾਈਡ ਲੈਂਡਿੰਗ ਹੋਇਆ ਸੂਚਨਾਵਾਂ ਦਾ ਉਹ ਹੂੰ ਆਪਣੇ ਕੋਲ ਕੁਛ ਨਹੀਂ ਹੈ ਨਾਥਿੰਗ ਇਹ ਸਭ ਜੋ ਕਰਦਾ ਹੈ মিডিਆ ਤਾਂ ਇਸ মিডিਆ ਦਾ ਤਾਂ ਇਹ ਕੰਮ ਹੈ ਇਹ ਜੇ ਮੰਨ ਲਓ ਜਸੂਸੀ ਦੇ ਕੇਸ 'ਚ ਤੁਸੀਂ ਨਾਮਜ਼ਦ ਹੋਏ ਤਾਂ ਤੁਹਾਨੂੰ ਜਸੂਸ ਲਿਖੇਗਾ ਹੂੰ ਅਤਵਾਦੀ ਕੇਸ 'ਚ ਤੁਸੀਂ ਨਾਮਜ਼ਦ ਹੋਏ ਤੁਹਾਨੂੰ ਅਤਵਾਦੀ ਲਿਖੇਗਾ ਜੇ ਤੁਸੀਂ ਡਰਗ ਦੇ ਕੇਸ ਦੇ ਵਿੱਚ ਐਨਡੀਪੀਐਸ ਐਕਟ 'ਚ ਨਾਮਜ਼ਦ ਹੋਗੇ ਤੁਹਾਨੂੰ ਇੱਕ ਤਸਕਰ ਲਿਖੇਗਾ ਹੂੰ ਠੀਕ ਹੈ ਜੀ ਕਿਸੇ ਪੋਸਟੀ ਦੇ ਪਹਿਲਾਂ ਹੀ ਇੱਕ ਤਰ੍ਹਾਂ ਦਾ ਜਜਮੈਂਟ ਪਹਿਲਾਂ ਹੀ ਹੋ ਜਾਂਦੀ ਹੈ ਬਿਲਕੁਲ ਬਿਲਕੁਲ ਇਹ মিডিਆ ਦਾ ਅੱਜ ਕੱਲ ਦਾ ਕਹ ਲੋ ਕਿ ਟਰੈਂਡ ਹੈ ਜੀ ਕਿ ਉਹਨਾਂ ਨੇ ਲਿਖ ਦੇਣਾ ਪੇਸ਼ ਕਰ ਦੇਣਾ ਸਨਸਨੀ ਬਣਾ ਕੇ ਇਹ ਸਾਰਾ ਕੁਝ ਚੱਲਦਾ ਮਾਫ ਕਰਨਾ ਜੀ ਸਾਨੂੰ ਵੀ ਵਿੱਚੇ ਰੱਖ ਲਓ ਅਸੀਂ ਵੀ ਮੀਡੀਆ ਦਾ ਹਿੱਸਾ ਹੈ ਕਿ ਅਸੀਂ ਸਨਸਨੀ ਖੇਸ ਬਣ ਰਹੇ ਹਾਂ ਬਿਲਕੁਲ ਆਪ ਦੀ ਖਬਰ ਵਿਚਨ ਵਾਸਤੇ ਆਪਦੇ ਪੋਸਟ ਤੇ ਰਸ਼ ਲਿਆਉਣ ਵਾਸਤੇ ਹਮ ਸਾਰੇ ਹੀ ਤੋਪੇ ਤੜਾਉਂਦੇ ਆ ਬਾਈ ਸਿੱਧੀ ਗੱਲ ਹੈ ਸਪਸ਼ਟ ਹੈ ਠੀਕ ਹੈ ਜੀ ਪਰ ਹੁਣ ਦੇਖੋ ਪਾਕਿਸਤਾਨ ਦਾ ਜਿਹੜਾ ਮਾਮਲਾ ਹੈ ਖਾਸ ਤੌਰ ਤੇ ਲੰਦੇ ਤੇ ਚੜਦੇ ਪੰਜਾਬ ਦਾ ਹਮ ਆਪਣੇ ਬਹੁਤ ਸਾਰੇ ਹੁਣ ਜਿਵੇਂ ਸਾਡਾ ਪਿੰਡ ਉਧਰ ਸੀਗਾ ਜੀ ਸਰ ਮੇਰਾ ਪਿੰਡ ਦਾ ਮੇਰਾ ਘਰ ਟੋਲ ਕੇ ਦਿੱਤਾ ਉਥੋਂ ਦੇ ਕੁਝ ਬੰਦਿਆ ਨੇ ਉਹ YouTube ਤੇ ਪਿਆ ਮੈਂ ਕਿਵੇਂ ਮੁਕਰ ਜੂਗਾ ਹਮ ਅਕਸਰ ਮੰਨ ਲਓ ਮੇਰੀ ਕਿਸੇ ਦੇ ਨਾਲ ਕੋਈ ਵਾਰਤਾ ਲਾਪ ਹੋਈਏ ਤਦ ਇਹ ਮੈਂ ਕਿਹਾ ਕਿ ਸ਼ਾ ਪ੍ਰਗਟਾਈ ਕਿ ਮੈਂ ਤੇ ਯਾਰ ਜਾ ਨਹੀਂ ਸਕਦਾ ਕਿ ਚਲੋ ਪੁਰਖਿਆਂ ਦਾ ਘਰ ਹੀ ਦਿਖਾ ਦਿਓ ਠੀਕ ਹੈ ਹਮ ਇੰਦਾ ਬਹੁਤ ਸਾਰੇ ਲੋਕਾਂ ਦੇ ਕੰਟੈਕਟ ਹੁੰਦੇ ਆ ਲੈਂਦੇ ਪੰਜਾਬ ਵਾਲਿਆਂ ਨਾਲ ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਠੀਕ ਹੈ ਬਹੁਤ ਸਾਰੇ ਬੰਦੇ ਜਾਂਦੇ ਸੋਸ਼ਲ ਮੀਡੀਆ ਫਿਰ ਉਹੀ ਤਾਂ ਹੈ ਨਾ ਕੋਈ ਸਾਡੇ ਨਾਲ ਵਿਚਾਲੇ ਗੱਲਬਾਤ ਹੁੰਦੀ ਹੈ ਤੁਹਾਡੇ ਚ ਵੀ ਹੋ ਸਕਦਾ ਬਹੁਤ ਸਾਰੇ ਲੋਕ ਕੋਲ ਉਹ ਹੁੰਦੀ ਹੈ ਗੱਲਬਾਤ ਹਮ ਸਨੇਹ ਆ ਪਿਆਰ ਹੈ ਸਪਾਈਂ ਮਾਮਲਾ ਹੋ ਰਿਹਾ ਮੰਨ ਲਓ ਕੋਈ ਉਥੋਂ ਮੇਰਾ ਕੋਈ ਪਾਕਿਸਤਾਨੀ ਦੋਸਤ ਕਹੇ ਕਿ ਹਾਂ ਕੀ ਹਾਲ ਚੱਲ ਹੈ ਖੈਰ ਖੈਰ ਸਲਾਮ ਕਰੂੰਗਾ ਹਾਂ ਉਹ ਕਹਿ ਕੇ ਉਹ છોਣੀ ਦੀ ਜਾਣਕਾਰੀ ਦੇ ਨਾ ਨਹੀਂ ਇਹ ਨਹੀਂ ਹੂੰ ਠੀਕ ਹੈ ਨਾ ਮੈਂ ਉਸ ਰਵਾਇਤੀ ਗੱਲਬਾਤ ਤੋਂ ਹਟ ਕੇ ਸੈਂਸਿਟਿਵ ਜਾਣਕਾਰੀ ਸ਼ੇਅਰ ਕਰਾਂ ਹੂੰ ਉਹ ਇੱਕ ਕ੍ਰਾਈਮ ਹੈ ਉਹ ਇੱਕ ਅਪਰਾਧ ਹੈ ਮੈਂ ਤੁਹਾਨੂੰ ਸਾਦੇ ਟੰਗ ਨਾਲ ਜੀ ਇਸ ਗੱਲ ਤੱਕ ਪਹੁੰਚਾਉਣ ਦੀ ਇਮਦਾਦ ਦੇ ਰੂਪ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਇੱਕ ਤੇ ਹੈ ਕੰਟੈਕਟ ਜਿਵੇਂ ਉਹ ਮੀਡੀਆ ਲਿਖ ਰਿਹਾ ਕਿ ਇਹਦੇ ਕੰਟੈਕਟ ਫੁਲਾਣੇ ਨਾਲ ਹੂੰ ਉਹ ਦਾਨੇਸ਼ ਨਾਲ ਸੀ ਜੱਟ ਰੰਧਾਵੇ ਨਾਲ ਸੀ ਜੋਤੀ ਮਨੋਤਰਾ ਨਾਲ ਸੀ ਠੀਕ ਹੈ ਜੀ ਹੋਰ ਕੰਟੈਕਟ ਤੇ ਜਿਵੇਂ ਮੈਂ ਕਿਹਾ ਸਪਾਇੰਗ ਦੋਨਾਂ 'ਚ ਇੱਕ ਫਰਕ ਹੈ ਜੀ ਕਿ ਜਿਹੜੇ ਬੰਦਿਆਂ ਦੇ ਨਾਮ ਲੈ ਰਹੇ ਆਪਾਂ ਕਿ ਇਸਨੇ ਉਹਨਾਂ ਨੂੰ ਜਾਣਕਾਰੀ ਮੁਹੱਈਆ ਕਰਵਾਈ ਹੈ ਇਹਦੀ ਹਾਲੇ ਤੱਕ ਮਤਲਬ ਪੁਸ਼ਟੀ ਆਪਾਂ ਨਹੀਂ ਕਰ ਸਕਦੇ ਜਦੋਂ ਤੱਕ ਇੰਟੈਰੋਗੇਸ਼ਨ ਚੱਲਦੀ ਹੈ ਇੰਟੈਰੋਗੇਸ਼ਨ ਜਿਹੜੀ ਹੁੰਦੀ ਹੈ ਅੱਜਕੱਲ ਬਹੁਤ ਵੱਖਰੇ ਤਰ੍ਹਾਂ ਦੀ ਵੀ ਆ ਤੁਹਾਡੇ ਜਿਹੜੇ ਡਾਟਾ ਹੁੰਦੇ ਆ ਔਰ ਕਵਰ ਕੀਤੇ ਜਾਂਦੇ ਆ ਡਿਲੀਟਡ ਡਾਟਾ ਜਿਹੜਾ ਤੁਹਾਡਾ ਪੁੱਟਿਆ ਜਾਂਦਾ ਜੀ ਜੀ ਠੀਕ ਹੈ ਜੀ ਉਸ ਨੂੰ ਰਿਕਵਰ ਕੀਤਾ ਜਾਂਦਾ ਫਿਰ ਇਸ ਤੋਂ ਇਲਾਵਾ ਫੋਰੈਂਸਿਕ ਜਾਂਚ ਹੁੰਦੀ ਹੈ ਜੀ ਲੈਬਾਂ ਦੇ ਵਿੱਚੋਂ ਜੀ ਜੀ ਉਸ ਤੋਂ ਬਾਅਦ ਹੀ ਕੋਈ ਠੋਸ ਜਾਣਕਾਰੀ ਮਿਲਦੀ ਹੈ ਨਾ ਕਿ ਇਹਨੇ ਆ ਚੀਜ਼ ਸ਼ੇਅਰ ਕੀਤੀ ਹੈ ਹੂੰ ਠੀਕ ਹੈ ਹਾਲ ਦੀ ਘੜੀ ਤਾਂ ਆਪਣੇ ਕੋਲ ਸੂchna ਇਹ ਆ ਕਿ ਜਸੂਸੀ ਦੇ ਦੋਸ਼ ਇਟ ਫੜਿਆ ਗਿਆ ਜੀ ਠੀਕ ਹੈ ਜੀ ਜਿਹੜੀ ਆਪਣੇ ਕੋਲ ਕਹ ਲਓ ਕਿ ਪੁਸ਼ਟ ਅਧਿਕਾਰਤ ਦਸਤ ਲੈਂਨੀ ਆ ਪਰ ਉਹਨੂੰ ਗੱਲ ਇੰਨੀ ਆ ਠੀਕ ਹੈ ਜੀ ਠੀਕ ਹੈ ਤੇ ਦੂਸਰਾ ਦੋਸ਼ ਹੈ ਕਿ ਉਸਨੇ ਸੂchna ਮਾਲੀ ਕੀਤੀਆਂ ਨੇ ਹੁਣ ਉਹ ਸੂchnਾ ਪਾ ਕੀ ਨੇ